ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਆ ਵੱਛੀ ਦਿਖਾਵਾਂਗੇ ਵੀਡੀਓ 'ਚ, ਦਿਖਾਵਾਂਗੇ ਇੱਕ ਪਰ ਜਰਸੀ ਨਾ ਫਾਰਮ ਵਾਲੀ ਦਿਖਾ ਦਾਂਗੇ, ਅਸਲ ਜਰਸੀ ਜਿਹਨੂੰ ਕਹਿ ਲਈਏ ਆਪਾਂ। ਦੰਦਾਂ 'ਚ ਹੀ ਆ, ਚੰਗੇ ਸੀਮਨ ਦੀ ਆ। ਤੇ ਬਾਕੀ ਫਾਰਮ 'ਚ ਖੜੀ ਦੀ ਬਾਈ ਕਹਿੰਦਾ ਵੀਡੀਓ ਦਿਖਾ ਦਾਂਗੇ, ਫੋਟੋਆਂ ਦਿਖਾ ਦਾਂਗੇ ਫਾਰਮ ਦੀਆਂ। ਕਹਿਣ ਦਾ ਭਾਵ ਜਿਹੜੀ ਤਸੱਲੀ ਆ ਹਰੇਕ ਪੱਖ ਤੋਂ ਕਰਾ ਦਾਂਗੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਆਰਡਰ ਅੱਗੇ ਪਿੱਛੇ ਰੱਖਦੀ ਆ, ਬਹੁਤ ਕਮਾਲ ਦੀ ਵੱਛੀ ਆ। ਆਜੋ ਜੀ, ਹੋਰ ਕੀ ਹਾਲ ਹੈ?
ਠੀਕ ਹੈ ਵੀਰੇ, ਵਧੀਆ ਕਿਰਪਾ।
ਚੜ੍ਹਦੀ ਕਲਾ?
ਹਾਂਜੀ ਹਾਂਜੀ ਵੀਰੇ, ਪਰਮਾਤਮਾ ਦੀ ਕਿਰਪਾ ਜੀ, ਪੂਰਾ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ? ਚੱਲਦਾ ਲੋਟਾ? ਨੰਬਰ ਬੋਲ ਤੇਰਾ।
ਹਾਂਜੀ ਹਾਂਜੀ। ਨੰਬਰ ਬਾਈ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ,
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ।
ਅਠਾਰਾਂ ਸੱਤ ਛਪੰਜਾ।
ਲਾ ਤੋਰ ਖੋਲ ਕੇ ਫਿਰ ਇਹਨੂੰ।
ਤੋਰ ਦਿੰਦੇ ਆ ਵੀਰੇ।
ਸੂਆ ਕਿਹੜਾ ਸੂੰਦੀ ਆ ਭਾਵੇਂ?
ਦੂਜਾ ਸੂਆ ਵੀਰੇ।
ਕਦੋਂ ਸੂਈ ਆ?
ਇਹ ਵੀਰੇ ਕੱਲ, ਅੱਜ ਤੜਕੇ ਸੂਈ ਆ ਸੱਚ ਚਾਰ ਵਜੇ, ਅੱਜ ਤੜਕੇ ਚਾਰ ਵਜੇ ਸੂਈ ਆ ਵੀਰੇ।
ਅੱਜ ਸਵੇਰੇ।
ਜੇਰ ਦੀ ਵੀਡੀਓ ਸਾਰਾ ਕੁਝ A to Z proof ਨੇ ਆਪਣੇ ਲਵੇ।
ਠੀਕ ਆ ਗੱਲ।
ਹਾਂਜੀ ਵੀਰੇ।
ਬੌਲਾ ਕੱਢਿਆ ਕੁਛ?
ਹਾਂ ਹਾਂ ਵੀਰੇ, ਬੌਲਾ ਵੀਰੇ ਤੈਨੂੰ ਬਣੀ ਹੋਈ, ਤਾਜ਼ੀ ਬਣੀ ਹੋਈ ਦਿਖਾ ਦੂੰਗਾ ਬਾਈ ਕਿਵੇਂ ਬਣੀ ਸੀ। ਇਹ ਤਾਂ ਨਾ ਵੀਰੇ ਬੈਠਿਆ ਨਹੀਂ ਸੀ ਜਾਂਦਾ, ਜੇਰ ਪੈਣ ਚ ਦਿੱਕਤ ਹੁੰਦੀ ਸੀ।
ਠੀਕ ਆ, ਠੀਕ ਆ ਗੱਲ,
ਹਾਂਜੀ, ਤੈਨੂੰ ਪਤਾ ਵੀਰੇ ਵੱਛੀ ਬੈਠ ਨਹੀਂ ਰਹੀ ਸੀ ਨਾ, ਉਹਦੇ ਕਰਕੇ ਜੇਰ ਦੀ ਪ੍ਰੋਬਲਮ ਆ ਰਹੀ ਸੀ।
ਠੀਕ ਆ ਗੱਲ।
ਹਾਂਜੀ ਹਾਂਜੀ
ਤੇ ਵੱਛੀ ਨਾ ਸੱਜਣੋ ਜਿਵੇਂ ਕਹਿ ਲਈ ਯਾਰ ਅਸਲ ਪੀਸ ਹੀ ਆ। ਜਦੋਂ ਵੱਛੀ ਬੰਨਤੀ ਬਾਈ ਦੇ ਫੋਨ 'ਚ ਇਹਦੀ ਵੀਡੀਓ ਆ ਵੀ ਫੁੱਲ ਭਰੀ ਹੋਈ ਦੀ, ਉਹ ਵੀ ਤੁਹਾਨੂੰ ਦਿਖਾ ਦੂੰਗਾ, ਤਸੱਲੀ ਕਰਾ ਦੂੰ।
ਵੀਰੇ, ਸੈਗ ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ ਆਪ ਆ ਵੱਡੇ ਵੀਰੇ।
ਠੀਕ ਆ ਗੱਲ।
ਹਾਂਜੀ ਹਾਂਜੀ। ਤੇ ਇਹਨੇ ਵੀਰੇ ਆਪਣਾ ਚਾਲੀ ਇੱਕ ਸੌ ਸੋਲਾਂ ਦਾ ਵੱਛਾ ਦਿੱਤਾ ਵੀਰੇ,
ਚਾਲੀ ਇੱਕ ਸੋਲਾਂ ਦਾ ਮੇਲ ਕਾਫ ਹੈ।
ਮੇਲ ਕਾਫ ਆ ਵੀਰੇ। ਸੈਗ ਪੰਜਾਹ ਜ਼ੀਰੋ ਬਾਹਠ ਦੀ ਆਪ ਹੈ ਵੀਰੇ।
ਘੁਮਾ ਲਿਆ ਕੇਰਾਂ ਹੋਰ ਇੱਥੋਂ
ਇਹ ਵੀਰੇ ਜਿਹੜਾ ਮਰਜ਼ੀ ਡੀਐਨਏ ਕਰਾ ਲੇ, ਜਿਹੜਾ ਮਰਜ਼ੀ ਡੀਐਨਏ ਕਰਾ ਲੇ, ਗਰੰਟੀ ਬਾਈ ਡੀਐਨਏ ਗਰੰਟੀ ਕੋਈ ਨਹੀਂ, ਘਰੇ ਆ ਕੇ ਕਰਾ ਲੇ, ਘਰੇ ਆ ਕੇ ਡੀਐਨਏ ਕਰਾ ਲੇ।
ਹੈ, ਗਾਰੰਟੀ ਰਹੂ ਹੈ। ਠੀਕ ਆ ਗੱਲ,
ਜਿਹੜਾ ਕੋਈ ਐਂ ਕਹਿੰਦਾ ਨਾ ਵੀ ਆਪਦੇ ਕੋਲੋਂ ਸੀਮਨਾਂ ਦੀਆਂ ਬਣਾ ਕੇ ਵੇਚਦਾ ਇਹ, ਉਹਨਾਂ ਨੂੰ ਚੈਲੰਜ ਆ ਬਈ, ਜਿਹੜਾ ਮਰਜ਼ੀ ਆ ਜੇ ਡੀਐਨਏ ਕਰਾ ਲੇ।
ਠੀਕ ਹੈ, ਠੀਕ। ਡੀਐਨਏ ਦੀ ਬਾਈ ਕਹਿੰਦਾ ਗਾਰੰਟੀ ਆ ਜੇ ਸੈਗ ਦੇ ਪੰਜਾਹ ਜ਼ੀਰੋ ਬਾਟ ਦੇ ਸੀਮਨ ਦੀ ਨਾ ਹੋਵੇ ਨਾ ਬੈੜੇ ਫ੍ਰੀ ਦੇ ਦਾਂਗੇ ਯਾਰ, ਗੱਲ ਖਤਮ ਆ।
ਹਾਂ, ਸੈਗ ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ। ਹਾਂਜੀ ਹਾਂਜੀ ਬਾਈ।
ਘੁਮਾ ਕੇ ਇੱਥੇ ਰੋਕ ਲਾ ਪੰਮੇ।
ਉਰੇ ਬੇਟਾ
ਆਰਡਰ ਬੜਾ ਕਮਾਲ ਦਾ ਰੱਖਦੀ ਆ। ਤੇ ਕਿੰਨਾ ਰਿਕਾਰਡ ਦੱਸਿਆ ਪਹਿਲਣ ਦਾ? ਅਸਲ
ਵੀਰੇ, ਪਹਿਲਾਂ ਦਾ ਤੀਹ ਲੀਟਰ ਦੁੱਧ ਦਿੱਤਾ ਹੋਇਆ ਇਹਦਾ ਜਮਾ ਅਸਲ ਵੀਰੇ, ਐਚ ਐਫ ਦੇ ਬਰਾਬਰ ਵਾਗੀ ਵੀਰੇ।
ਜਮਾ ਅਸਲ ਆ, ਇਹਦਾ ਐਚ ਐਫ ਦੇ ਬਰਾਬਰ ਬਾਗੀ ਯਾਰ। ਠੀਕ ਆ ਗੱਲ। ਆ ਲੈ ਚੱਲ ਅੰਦਰ ਨੂੰ।
ਦੇਖ ਬਾਈ ਵੱਡੇ ਵੀਰੇ, ਇਹਦਾ ਮੁੱਲ ਹਾਈ ਹੈ ਥੋੜਾ ਜਿਹਾ, ਮੈਂ ਪਹਿਲੀ ਦੱਸਦਾ ਹਨਾ।
ਠੀਕ ਆ ਗੱਲ,
ਤੇ ਗੱਲ ਕਰ ਗੱਲ ਬਾਈ ਇਹ ਹੈ, ਜੇ ਅੱਜ ਇਹ ਨਾ ਵਿਕੀ ਤਾਂ ਦੁੱਧ ਚਵਾ ਕੇ ਵੇਚਣ ਦੀ ਚਾਹਨਾ ਆਪਾਂ ਨੂੰ ਜ਼ਿਆਦੇ ਹੈ।
ਹਾਂਜੀ ਠੀਕ ਆ ਗੱਲ।
ਹਾਂਜੀ ਹਾਂ
ਆ ਜੇ ਬਾਈ ਕਹਿੰਦਾ ਸੇਲ ਹੋ ਗਈ ਤਾਂ ਅਲੱਗ ਗੱਲ ਆ, ਪਰ ਨਹੀਂ ਯਾਰ ਦੁੱਧ ਚਵਾ ਕੇ ਵੇਚਣ ਦੀ ਇੱਛਾ ਇਹਨੂੰ ਇੱਥੋਂ ਦਿਖਾ ਦੀ ਗਾਰੀ ਲੇਵੇ ਦਾ ਡਿਜ਼ਾਈਨ ਓਏ। ਆਪ ਆ ਗਈ ਪੰਜਾਹ ਜ਼ੀਰੋ ਬਾਹਠ ਦੀ, ਨਾ ਹੋਈ ਬਾਈ ਕਹਿੰਦਾ ਮੁਫਤ ਦੇ ਦਾਂਗੇ, ਡੀਐਨਏ ਦੀ ਗਾਰੰਟੀ ਆ।
ਹਾਂਜੀ ਹਾਂਜੀ ਵੀਰੇ।
ਆਰਡਰ ਬੜਾ ਕਮਾਲ ਦਾ ਰੱਖਦੀ ਆ। ਪਹਿਲਣ ਦਾ ਰਿਕਾਰਡ ਆ ਗਿਆ ਤੀਹ ਕਿਲੋ ਦਾ।
ਹਾਂਜੀ ਬਾਈ।
ਤੇ ਇੱਥੋਂ ਦਿਖਾ ਦੀ ਗਰੀ ਅੱਗੇ ਪਿੱਛੇ ਦਾ ਹਵਾਨਾ, ਚੌੜਾ ਹਵਾਨਾ ਰੱਖਦੀ ਆ, ਇੱਥੋਂ ਮਾਰਦੀ ਕੈਮਰਾ।
ਵੀਰੇ, ਖਾਲੀ ਕੀਤੀ ਹੋਈ ਹੈ ਵੱਛੀ ਬਾਈ, ਆਹ ਦੇਖ ਲੈ ਵੀਡੀਓ ਦੀ, ਆਹ ਪਈ ਆ ਪ੍ਰੂਫ ਵੀਰੇ ਆਪਣੇ ਲਵੇ, ਸਾਰਾ A to Z proof ਆ ਵੀਰੇ।
ਠੀਕ ਆ ਗੱਲ। ਇਹ
ਦੇਖ ਵੀਰੇ ਬੱਚੀ ਦੇਖ ਤੂੰ, ਤੈਨੂੰ ਬਣੀ ਹੋਈ ਦਿਖਾਵਾਂ ਵੀਰੇ ਥੱਲੋਂ ਕੀ ਗੱਲਾਂ ਬਾਤਾਂ ਨੇ ਵੱਛੀ ਦੀਆਂ।
ਇਹ ਇੱਥੋਂ ਇੱਥੋਂ ਬਣੀ ਹੋਈ ਬਾਈ ਕਹਿੰਦਾ ਦਿਖਾ ਦਾਂਗੇ, ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ।
ਹਾਂਜੀ ਬਾਈ।
ਤੇ ਬਾਕੀ ਵੀਡੀਓ ਦੇ ਵਿੱਚ ਤੁਰਦੀ ਤੁਹਾਨੂੰ ਨਜ਼ਰ ਆ ਜੂਗੀ।
ਬੱਚੀ ਦਾ ਵੀਰੇ ਤੁਰਦੀ ਵੀਰੇ ਲੇਵਾ ਦੇਖੀ ਵੀਰੇ ਵੱਛੀ ਦਾ ਕਿੱਦਾਂ ਦਾ ਹੈ, ਦੇਖ ਵੀਰੇ ਲੇਵਾ।
ਠੀਕ ਆ ਗੱਲ।
ਹਾਂਜੀ ਬਾਈ, ਭਰੀ ਹੋਈ ਦਾ ਹਵਾਨਾ ਇਦਾਂ ਦਾ ਵੀਰੇ।
ਭਰੀ ਹੋਈ ਦਾ ਹਵਾਨਾ ਇਦਾਂ ਦਾ ਦੇ। ਠੀਕ ਆ ਗੱਲ,
ਹਾਂਜੀ ਹਾਂਜੀ। ਆਹ ਦੇਖੋ ਵੀਰੇ, ਸਾਰੀਆਂ ਪਾਸ ਕਰਦੇ ਦੀ ਵੀਡੀਓ ਵੀਰੇ, ਸਾਰੀ ਆਪਣੇ ਲਵੇ A to Z proof ਆ ਵੀਰੇ ਵੱਛੀ ਦਾ। ਦੇਖ ਵੀਰੇ, ਦੇਖ ਬਾਈ, ਇਹ ਕੋਈ ਐ ਨਹੀਂ ਹੈਗਾ ਵੀ ਆਪਾਂ ਨੇ ਊਂ ਫੜ ਕੇ ਲਿਆਂਦੀ ਹੋਈ ਆ, ਜੇਰ ਦੀ ਸਾਰੀ A to Z proof ਨੇ ਬਾਈ ਆਪਣੇ ਲਵੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਵੀਰੇ।
ਤੀਹ ਕਿਲੋ ਦੁੱਧ
ਤੀਹ ਕਿਲੋ ਦੁੱਧ ਬਾਈ ਪਹਿਲਾਂ ਨੇ ਦਿੱਤਾ ਹੋਇਆ ਬਾਈ, ਪੈਂਤੀ ਲੀਟਰ ਇਹਨੂੰ ਕੋਈ ਔਖਾ ਨਹੀਂ ਬਾਈ ਦੇਣਾ।
DNA ਦੀ ਗਾਰੰਟੀ ਰਹੂ
DNA ਦੀ ਗਾਰੰਟੀ ਨਹੀਂ ਬਾਈ, ਇੱਥੋਂ ਜਿਹੜਾ ਮਰਜ਼ੀ ਕਰਾ ਕੇ ਲੈ ਜੇ, ਜਿਹੜਾ ਮਰਜ਼ੀ ਇੱਥੋਂ ਜਿਹੜਾ ਮਰਜ਼ੀ ਕਰਾ ਕੇ ਲੈ ਜੇ, ਸੈਂਪਲ ਭਰ ਕੇ ਲੈ ਜਾ ਬਾਈ, ਕੋਈ ਇਸ਼ੂ ਨਹੀਂ ਬਾਈ ਆਪਾਂ ਨੂੰ, ਕੋਈ ਇਤਰਾਜ਼ ਨਹੀਂ ਬਾਈ।
ਇੱਥੋਂ ਦੇਖ ਲਾ, ਕੋਈ ਇਤਰਾਜ਼ ਨਹੀਂ।
ਫਾਰਮ ਨੇ ਆਪਦੇ ਕੋਲੋਂ ਕਹਿ ਕੇ ਨਹੀਂ ਬੋਲਿਆ ਵੀਰੇ। ਘੰਟਾ ਬਾਈ ਉਹਨੇ ਮੈਨੂੰ ਕਹਿ ਕਹਿਣਾ ਬਾਈ ਮੈਨੂੰ ਇੱਕ ਘੰਟਾ ਦੇ, ਮੈਂ ਰਜਿਸਟਰ ਤੋਂ ਲੱਭ ਕੇ ਦੱਸੂਗਾ ਵੀਰੇ।
ਠੀਕ ਆ ਗੱਲ
ਤੇਰਾਂ ਨੰਬਰ ਟੈਗ ਆ, ਕੋਈ ਐ ਨਹੀਂ ਹੈਗਾ ਵੀ ਆਪਦੇ ਕੋਲੋਂ ਲਿਆ ਕੇ ਪਾਤਾ, ਪੁਰਾਣਾ ਟੈਗ ਆ।
ਆ। ਫੇ ਫੇਸ ਕਰੀ ਉਰਲੇ ਬੰਨੇ, ਖਾਣ ਪੀਣ ਦੀ ਖੁੱਲੀ ਆ ਨਾ।
ਫੇਸ ਤਾਂ ਵੀਰੇ ਖਾਣ ਪੀਣ ਦੀ ਤਾਂ ਬਾਈ ਕਾਹਨੂੰ ਪੁੱਛਦੇ, ਦੇਖੀ ਫੇਸ ਦੇਖ ਬੱਚੀ ਦਾ।
ਇਹ ਇੱਥੋਂ ਮਾਰਦੀ ਗੈਰੀ ਫੇਸ ਤੇ ਕੈਮਰਾ ਵੀ, ਜਿਹੜੇ ਭਰਾ ਕਹਿੰਦੇ ਨੇ ਜੇ ਸਾਨੂੰ ਅਸਲ ਜਰਸੀ ਚਾਹੀਦੀ ਆ ਯਾਰ, ਅਸਲ ਜਰਸੀ ਦਾ ਪੀਸ ਆ।
ਹਾਂਜੀ ਵੀਰੇ।
ਇੱਥੋਂ ਲੇਵਾ ਦਿਖਾ ਦੀ, ਅੱਗੇ ਪਿੱਛੇ ਦਾ ਲੇਵਾ ਉਹ ਸਿਸਟਮ ਜਾਂ ਨਹੀਂ ਹੋਊਗਾ ਯਾਰ ਵੀ ਕਿਸੇ ਵੀ ਪੱਖ ਤੋਂ ਉਕਦੀ ਜੀ ਆ।
ਨਹੀਂ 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 ਵੀਰੇ, ਥੱਲੇ ਬਾਈ ਆਈਂ ਬਿਠਾ ਲੂ, ਇੰਨੀ ਇੰਨੀ ਜ਼ਿਆਦਾ ਸੀਲ ਆ ਬਾਈ ਬੱਚੀ ਨਾ, ਇੰਨੀ ਜ਼ਿਆਦਾ ਸੀਲ ਹੈ।
ਠੀਕ ਆ। ਥਾਣ ਲੱਗ ਥਾਣ ਲੱਗਿਆ ਦੂਰਾ ਹਨਾ, ਹੱਥੀ ਚਬਾਈ ਤੇ ਵੀ ਆਉਂਦੀ ਆ।
ਦੇਖੀ ਲੈ ਬਾਈ, ਹੱਥੀ ਚਬਾਈ ਤੇ ਵੀ ਹੋ ਜੂ ਲੈ।
ਲੈ ਡਬਲ ਸ਼ੇਡ ਹੀ ਆ, ਗਾਣਿਆਂ 'ਚ ਵੀ ਮਾਰਦੇ ਥੋੜੀ ਜਿਹੀ ਭਾਲਾ ਹਨਾ।
ਹਾਂਜੀ ਬਾਈ ਲੈ,
ਇਹ ਇੱਥੋਂ ਦਿਖਾ ਦੇ, ਚਬਾ ਆ ਗਿਆ ਪੂਰਾ, ਅਸਲ ਕਹਿ ਲਈਏ ਸੁਭਾਅ ਦੀ ਠੰਡੀ ਜਮਾ।
ਪੂਰਾ ਅਸਲ ਆ ਵੱਡੇ ਵੀਰੇ। ਭਾਲਾ ਹਲੇ ਬੱਚੀ ਦੇ ਉੱਨੀ ਇੱਕੀ ਤੇ ਬੱਚੀ ਦਾ ਲੇਵਾ ਦੇਖੀ ਬਾਈ, ਦੇਖ ਆ ਲੈ ਲੈ ਖਾਲੀ ਬਾਈ ਲੇਵਾ ਆ ਪਿਆ, ਲੈ ਲੈ ਖਾਲੀ ਪਿਆ ਬਾਈ ਲੇਵਾ।
ਠੀਕ ਆ ਗੱਲ, ਠੀਕ ਆ ਗੱਲ। ਕਿੰਨੇ ਪੈਸੇ ਇਹਦੇ ਭਾਵੇਂ ਫਿਰ?
ਪੈਸੇ ਬਾਈ ਮੁੱਲ ਫੋਨ ਤੇ ਹੋਊਗਾ ਵੱਡੇ ਵੀਰੇ, ਥੋੜੇ ਜਿਹੇ ਹਾਈ ਮੁੱਲ ਦੀ ਆ।
ਠੀਕ ਆ ਗੱਲ, ਇੱਧਰ ਨੂੰ ਕਰ ਦੇ।
ਹਾਂਜੀ ਹਾਂ ਬਾਈ, ਲਾਊ ਲਾਵੇ ਉਹੀ ਫੋਨ ਜਿਹਦੇ ਸਮਝ ਚ ਆਉਂਦੀ ਆ ਭਾਈ ਵਾਲੇ।
ਠੀਕ ਆ ਗੱਲ,
ਹਾਂਜੀ ਹਾਂ, ਕੋਈ ਬਾਈ ਆਪਾਂ ਥੋੜਾ ਜਿਹਾ ਉਦਾਹਰਨ ਜੀ ਦੇ ਦਈਏ ਐਗਜ਼ਾਮਪਲ ਜੀ, ਤੇ ਡੇਢ ਇੱਕ ਪਚਵੰਜਾ ਇੱਕ ਸੱਠ ਵਾਲਾ ਫੋਨ ਨਾ ਲਾਵੇ ਭਾਈ ਵਾਲੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਬਾਈ,
ਇੱਕ ਸੱਠ ਤੋਂ ਵੀ ਬਾਹਰ ਹੀ ਹੋਊ ਕੇਸ।
ਬਾਹਰ ਹੀ ਆ ਬਾਈ ਕੇਸ ਆ ਵੱਡੇ ਵੀਰੇ। ਪਤਾ ਕੀ ਆ, ਫਾਰਮ ਦੀ ਬੱਚੀ ਆ ਬਾਈ, ਦੇਖ ਮੰਡੀਆਂ ਤੋਂ ਡੱਬ ਵਾਲੀ ਤੋਂ ਫੜ ਫੜ ਕੇ ਲਿਆ ਕੇ ਬਾਈ ਜਿੰਨੀਆਂ ਮਰਜ਼ੀ ਵੇਚੀ ਚੱਲੀਏ, ਕੋਈ ਇਸ਼ੂ ਨਹੀਂ ਹਨਾ। ਗੱਲ ਕਰ ਵੀਰੇ, ਜਿਹਦੇ ਲਈ ਫਾਰਮ ਵਾਲੇ ਲਈ ਬਰੀਡ ਹੈ ਵੀਰੇ, ਉਹ ਮੁੱਲ ਭਰਾਉਂਦੀ ਆ।
ਠੀਕ ਆ ਗੱਲ, ਠੀਕ ਆ ਗੱਲ।
ਠੀਕ ਹੈ ਹਾਂ, ਬਰੀਡਾਂ ਦਾ ਮੁੱਲ ਆ ਵੱਡੇ ਵੀਰੇ, ਬਰੀਡਾਂ ਦਾ।
ਬਰੀਡਾਂ ਦਾ ਮੁੱਲ ਆ, ਆ ਬਰੀਡ ਦਾ ਮੁੱਲ ਆ ਸੱਜਣੋਂ। ਬਾਈ ਕਹਿੰਦਾ ਲੱਗਾ ਰੀ ਕੇਰਾਂ ਆਲੇ ਦਾਲੇ ਹੋਰ ਘੁੰਮ ਕੇ ਇਹਦਾ ਲੇਵਾ ਲੂਵਾ ਕਰਾ ਦੇ ਚੈੱਕ।
ਹਾਂਜੀ ਵੀਰੇ। ਬਾਕੀ ਬਾਈ GuRi, ਤੂੰ ਬਾਈ ਇਹਦੇ ਸਾਹਮਣੇ ਖੜਾ, ਤੂੰ ਮੈਨੂੰ ਇੱਕ ਵੀ ਹੱਥ ਧਰਾ ਦੱਸ ਦੇ ਵੀ ਇਹ ਬੱਚੀ ਇੱਥੋਂ ਹੱਥ ਧਰਾਉਂਦੀ ਆ, ਇੱਕ ਵੀ ਹੱਥ ਧਰਾ ਦੱਸ ਦੇ ਵੀ ਇਹ ਚ ਆਹ ਮਾਈਨਸ ਪੁਆਇੰਟ ਆ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ ਜੀ।
ਵੀ ਹਰੇਕ ਪੱਖ ਤੋਂ ਫੇਸ ਤੋਂ ਲਾ ਕੇ ਆਰਡਰ ਤੱਕ ਸੌ ਦੀ ਸੌ ਆ ਗਈ, ਮਜ਼ਬੂਤ ਵੀ ਫੁੱਲ ਆ ਗਈ ਹੈ ਨਾ।
ਵੀਰੇ ਕਬੂਤਰੀ ਵਰਗੀ ਵਹਿੜ ਆ। ਹਾਂਜੀ ਹਾਂਜੀ, ਮਜ਼ਬੂਤ ਵੀ ਫੁੱਲ ਹੈ ਵੀਰੇ। ਬਾਕੀ ਬਾਈ ਤੂੰ ਆ ਦੇਖ ਲੈ, ਤੜਕੇ ਚਾਰ ਵਜੇ ਸੂਈ ਆ ਨਾ ਬੱਚੀ, ਨਾਲੇ ਜਾਪੇ ਦੇ ਵਿੱਚ ਆ ਕੇ ਜਾਨਵਰ ਕਿੱਦਾਂ ਹੋ ਜਾਂਦਾ, ਦੇਖ ਬਾਈ ਕਿੰਨੀ ਐਕਟਿਵ ਹੈ।
ਠੀਕ ਆ ਗੱਲ। ਆ ਬੋਲ ਨੰਬਰ ਤੇਰਾ।
ਹਾਂਜੀ ਹਾਂਜੀ। ਅਠਾਨਵੇਂ ਸੱਤ ਸੌ ਬਹੱਤਰ ਬਾਈ ਅਠਾਰਾਂ ਸੱਤ ਛਪੰਜਾ।
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ ਬਾਈ ਦਾ ਨੰਬਰ ਹੈ।
ਹਾਂਜੀ
ਤੋਹਫੇ ਪੀਸੀ ਦਿਖਾਏ ਆ ਜਦੋਂ ਵੀ ਇਸ ਘਰ ਚੋਂ ਦਿਖਾਏ ਆ, ਤੇ ਬਾਕੀ ਪਸੰਦ ਹਰੇਕ ਸੱਜਣ ਨੂੰ ਆਊਗੀ, ਜਾਊ ਉਹਦੇ ਘਰੇ ਯਾਰ ਜਿਹਦੀ ਕਿਸਮਤ ਚ ਹੋਈ।
ਹਾਂਜੀ ਹਾਂ ਬਾਈ, ਜਿਹਦੇ ਜਿਹਨੂੰ ਬਰੀਡ ਦਾ ਪਤਾ ਬਾਈ ਉਹੀ ਫੋਨ ਲਾਊਗਾ।
ਠੀਕ ਆ ਗੱਲ,
ਹਾਂ, ਕਿਉਂਕਿ ਬਾਈ ਮੈਨੂੰ ਪਤਾ ਬਾਈ ਵਿੱਚ ਬਥੇਰੇ ਲਾਉਣਗੇ ਸਵਾ ਲੱਖ, ਇੱਕ ਤੀਹ, ਇੱਕ ਪੈਂਤੀ ਵਾਲੇ ਬਾਈ ਵਾਧੂ ਨੇ। ਗੱਲ ਕਰ ਬਾਈ ਬੱਚੀ ਬਾਈ ਜਿਹੜੀ ਜਿਹਨੂੰ ਪਤਾ ਬਰੀਡ ਬਾਈ ਉਹ ਛੱਡਦਾ ਨਹੀਂ।
ਠੀਕ ਆ ਗੱਲ, ਠੀਕ ਆ ਗੱਲ,
ਠੀਕ ਹੈ ਹਾਂ, ਕਿਉਂਕਿ ਬਾਈ ਇਹ ਫਾਰਮ ਦਾ ਨੀਂਹ ਪੱਥਰ ਰੱਖਣ ਵਾਲੀ ਚੀਜ਼ ਹੈ।
ਠੀਕ ਆ ਗੱਲ ਆ।
ਹਾਂਜੀ ਬਾਈ।
ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਨੇੜਾ ਕੇ ਪਾਸ ਕਰਕੇ ਚੈੱਕ ਕਰਕੇ ਤਸੱਲੀ ਕਰਕੇ।
ਬਾਈ DNA ਦੀ ਗਾਰੰਟੀ ਬਾਈ ਬਾਰੀ ਬਾਰੀ ਕਹਿੰਦਾ ਮੈਂ, DNA ਦੀ ਗਾਰੰਟੀ ਆ ਬਾਈ, ਘਰੇ ਆ ਕੇ ਜਿਹੜਾ ਮਰਜ਼ੀ ਸੈਂਪਲ ਭਰ ਕੇ ਲੈ ਜੇ।
ਠੀਕ ਆ ਗੱਲ,
ਮੈਂ ਜੇ ਨਾ ਨਿਕਲੀ ਸਾਈਕਲ ਪੰਜਾਹ ਜ਼ੀਰੋ ਬਾਹਠ ਦੀ ਬਾਈ ਮੁਫਤ ਦੇ ਦੂੰ ਬੱਚੀ ਮੈਂ।
ਠੀਕ ਆ ਗੱਲ।
ਹਾਂ, ਆਹ ਕਹਿਤੀ ਬਾਈ ਵੀਡੀਓ ਤੇ ਤੇਰੀ ਤੇ ਗੱਲ।
ਤੇ ਏਦੂ ਵੱਡਾ ਕੋਈ ਪ੍ਰੂਫ ਨਹੀਂ ਹੈਗਾ।
ਹਾਂ ਬਾਈ ਹਾਂ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।